ਦੇਖੋ ਜੀ, ਪਟਾਸ ਚਲਾਊ ਹੁਣ ਮੁੰਡਾ ਇਹ।
ਨਾ ਨਾ
ਹੈਂ? ਕਿਉਂ? ਹੈਂ, ਕਿ ਕਾਤੋਂ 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 ਸਨਾ?
ਨਾ ਫਟ ਜਾਓ ਕਹਾਣੀ।
ਹਾਂ, ਕਿੰਨਾ ਖੜਕਾ ਕਰਦੀ ਓਏ? ਫਿਰ ਆਪਾਂ ਉਸ ਤੋਂ ਬਾਅਦ ਆਪਾਂ ਨਰਮਾ ਚੁਗਣ ਲੱਗਣਾ ਜੀ, ਤਾਂ ਕਰਕੇ। ਤੇ ਹੁਣ ਕੱਲ੍ਹ ਨੂੰ ਦਿਵਾਲੀ ਹੈ, ਪਰ ਪਤਾ ਨਹੀਂ ਪਰਸੋਂ, ਕਨਫਿਊਜ਼ ਹਾਂ ਪਤਾ ਵੀ ਕੱਲ੍ਹ ਨੂੰ ਦਿਵਾਲੀ ਹੈ ਜਾਂ ਪਰਸੋਂ ਦਿਵਾਲੀ ਹੈ। ਤੇ ਸਫਾਈਆਂ ਜਿਹੜੀਆਂ ਕੀਤੀਆਂ ਜੀ, ਉਹ ਤੁਹਾਨੂੰ ਦਿਖਾਉਂਦੇ ਆ ਜੀ, ਕਿੱਦਾਂ ਦਾ ਹੁਣ ਆਪਣਾ ਘਰ ਸਜਿਆ ਤੇ ਕਿਵੇਂ ਜੀ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਬਣੇ ਜੀ, ਬਣੇ ਰਹੋ ਜੀ ਵਲੌਗ ਦੇ ਵਿੱਚ। ਤੇ ਆਹ ਦੇਖ ਲਓ ਜੀ, ਇੱਦਾਂ ਦਾ ਆਪਣਾ ਘਰ ਲੱਗ ਰਿਹਾ ਜੀ ਹੁਣ, ਸਫੇਦ ਸਫੇਦ। ਆਹ ਸਾਰੀਆਂ ਕੰਧਾਂ ਕੁੰਧਾਂ ਤੇ ਸਾਰੀਆਂ ਪੇਂਟ ਕਰਤੀਆਂ ਜੀ। ਆਹ ਦੇਖੋ ਜੀ, ਤੇ ਇੱਥੋਂ ਵੀ ਸਾਰਾ ਵਿਹੜਾ ਹੈ ਜਿਹੜਾ ਸਾਰਾ ਸਾਫ ਸੁਥਰਾ ਲੱਗ ਰਿਹਾ ਜੀ ਹੁਣ। ਆਹ ਦੇਖੋ ਜੀ, ਸਾਰਾ ਵਿਹੜਾ ਆਪਣਾ ਸਾਫ ਸੁਥਰਾ ਹੋ ਗਿਆ ਜੀ। ਉੱਥੇ ਜਿਹੜੀਆਂ ਇੱਟਾਂ ਪਈਆਂ ਸੀਗੀਆਂ, ਉਹ ਸਾਰਾ ਵਿੱਲੇ ਲਾਤਾ ਆਪਾਂ। ਤੇ ਅੱਜ ਸਾਰਾ ਦਿਨ ਹੋ ਗਿਆ। ਇਹ ਪ੍ਰਿਯੰਕਾ ਚਾਰ ਵਜੇ ਉੱਠੀ ਸੀ ਤੜਕੇ, ਤੇ ਚਾਰ ਪਤਾ ਨਹੀਂ ਪੰਜ ਵਜੇ ਉੱਠੀ ਸੀ ਤੜਕੇ ਦੀ, ਲੱਗ ਰਹੀ ਹੈ ਵਿਚਾਰੀ, ਤੇ ਹਜੇ ਤਾਈਂ ਲੱਗੀ ਪਈ ਹੈ, ਹਨਾ? ਹਜੇ ਤੇ ਲੱਗੀ ਪਈ ਹੈ। ਆਹ ਦੇਖੋ ਜੀ, ਹਜੇ ਇਹਦੇ ਭਾਂਡੇ ਟਿੰਡੇ ਜਿਹੇ ਅਜੇ ਪਏ ਹੈ ਮਾਂਜਣ ਵਾਲੇ। ਤੇ ਆ ਆਪਣੇ ਸ਼ੇਰ ਪੁੱਤ ਦੇਖੋ ਜੀ, ਕੰਧਾਂ ਉੱਤੇ ਚੜੇ ਫਿਰਦੇ ਆ ਤੇ ਅੱਧੇ ਚਿੱਟੇ ਵੀ। ਨਾ ਨਾ ਬੇਟੇ, ਇੱਥੇ ਲੱਗ ਜੂਗੀ।
Daddy, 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 ਡੈਡੀ।
ਨਾ, ਇਹ ਤਾਂ ਕੰਡੇ ਆ ਇਹਦੇ ਵਿੱਚ। ਇੱਧਰ ਆ ਜਾ। ਹਾਂ ਹਾਂ, ਅੱਛਾ। ਤੇ ਹਾਂ ਵੀ ਸਨਾ, ਇਹਨਾਂ ਤੋਂ ਪੁੱਛਦੇ ਆ, ਸਨਾ ਤੇ ਕੁਨਾਲ,
Copy, copy ਦੇ ਦਿਓ ਡੈਡੀ।
ਸਨਾ ਤੇ ਕੁਨਾਲ ਤੋਂ ਪੁੱਛਦੇ ਆ ਜੀ, ਕਿਹੋ ਜਿਹਾ ਲੱਗ ਰਿਹਾ ਆਪਣਾ ਘਰ। ਆ ਦੇਖ ਲਓ ਜੀ, ਇਹੋ ਜਿਹਾ ਲੱਗ ਰਿਹਾ ਆਪਣਾ ਘਰ।
ਡੈਡੀ, ਡੈਡੀ, ਡੈਡੀ,
ਓਏ ਤੂੰ ਚੁੱਪ ਕਰ ਇੱਕ ਮਿੰਟ।
ਡੈਡੀ।
ਓਏ, ਆਪਣਾ ਘਰ ਕਿਵੇਂ ਦਾ ਲੱਗ ਰਿਹਾ, ਦੱਸੋ?
ਬਹੁਤ ਅੱਛਾ।
ਹੈਂ, ਬਹੁਤ ਅੱਛਾ।
ਡੈਡੀ, ਪਹਿਲਾਂ ਮੈਂ
ਸਨਾ, ਸਨਾ, ਆਪਣਾ ਘਰ ਕਿਹੋ ਜਿਹਾ ਲੱਗ ਰਿਹਾ, ਦੱਸੋ
ਬਹੁਤ ਵਧੀਆ।
ਸਾਨੂੰ। ਫਾਈਨਲ ਲੁੱਕ ਜਿਹੜੀ ਹੈਗੀ ਹੈ, ਕੱਲ ਤਾਂ ਅਜੇ ਕਲੀ ਸੁੱਕੀ ਨਹੀਂ ਸੀ ਤੇ ਤਾਂ ਕਰਕੇ ਥੋੜੀ ਥੋੜੀ ਦਿਖਦੀ ਸੀ ਤੁਹਾਨੂੰ। ਤੇ ਇਹੋ ਜਿਹੀ ਫਾਈਨਲ ਲੁੱਕ ਆ ਰਹੀ ਹੈ, ਜਿਵੇਂ ਵੀ ਘਰ ਨਵਾਂ ਹੀ ਲਿਆ ਹੋਵੇ ਜਿਵੇਂ, ਉਸ ਤਰੀਕੇ ਨਾਲ। ਆਹ ਸਾਰੀਆਂ ਕੰਧਾਂ ਕੁੰਧਾਂ ਸਾਰੀਆਂ ਕਲੀ ਕਰਤੀਆਂ ਆਪਾਂ। ਠੀਕ ਹੈ ਜੀ। ਤੇ ਦੱਸ ਕੁਨਾਲ, ਕਿਵੇਂ ਜਿਹਾ ਕਿਵੇਂ ਦਾ ਲੱਗ ਰਿਹਾ ਘਰ ਆਪਣਾ, ਦੱਸ।
ਸਹੀ ਲੱਗ ਰਿਹਾ ਹੈ, ਸਹੀ ਲੱਗ ਰਿਹਾ।
ਹੈਂ? ਅੱਛਾ, ਸਹੀ ਲੱਗ ਰਿਹਾ।
ਇਹ ਐਡੋਂ ਕਿਉਂ ਆਇਓ ਟੁੱਟੇ ਹੋਏ ਆਇਓ, ਸਹੀ ਕਰ ਦਿਓ ਸਾਰਾ।
ਕੋਈ ਨਹੀਂ, ਤਾਂ ਊਂ ਕੰਧ ਦੇ ਵਿੱਚ ਤਰੇੜਾਂ ਆਈਆਂ ਹੋਈਆਂ ਯਾਰ ਇਹ ਤਾਂ। ਠੀਕ ਹੈ।
ਨਾ।
ਹੈਂ? ਹਾਂ, ਕੀ ਕਰੀਏ ਨਾ ਸਨਾ ਤੂੰ ਇੱਥੇ ਓਏ? ਹੈਂ? ਆਹ ਦੇਖੋ, ਇਹਨੇ ਕੀ ਜਚਾ ਰੱਖੇ ਇੱਥੇ,
ਮੰਨੇ ਦਿਓ।
ਦੀਵੇ, ਗੋਲੀਆਂ ਗਾਲੀਆਂ। ਦੇਖੋ ਜੀ, ਆਹ ਵਿੱਚੇ ਆਹ ਆਹ ਇਹਦੇ ਵਾਦਰੀ ਦੇ ਸਿੱਟੇ ਪਏ ਇੱਥੇ।
ਪਾਪਾ, ਮੰਨੇ ਦਿਓ। ਪਾਪਾ, ਮੰਨੇ ਦਿਓ।
ਕੀ?
ਮੰਨੇ।
ਨਾ ਬੇਟਾ, ਉਹ ਨਹੀਂ ਲੈਣਾ, ਫੋੜ ਦੇਗਾ ਤੂੰ। ਆ ਦੀਵੇ ਰੱਖ ਦੇ ਬੇਟਾ, ਦੀਵੇ ਰੱਖ ਦੇ ਬੇਟਾ, ਫੋੜ ਦੇਗਾ ਉੱਥੇ ਯਾਰ, ਰੱਖ ਦੇ ਇੱਥੇ।
ਕਾਨੀ।
ਹਾਂ,
ਮੰਨੇ
ਤੇ ਆਪਣੇ ਚਾਹ ਚੂਹ ਨੂੰ ਬਣਾਉਣੀ ਕਿ ਹੁਣ?
ਚਾਹ ਤਾਂ ਬਣਾ।
ਹੈਂ?
ਚਾਹ ਤਾਂ ਬਣਾ।
ਬਣਾਉਣਗੇ?
ਨਾ ਬੋਤਲ।
ਅੱਛਾ, ਕਦੋਂ ਕੁ ਬਣਾਏਗੀ ਚਾਹ?
ਬਣਾਓ।
ਬਣਾ ਲਓ ਫਿਰ ਚਾਹ। ਨਾ ਸਨਾ, ਨਾ ਨਾ, ਆ ਦੇਖਿਓ ਚੁੱਲ੍ਹੇ ਦੇ ਵਿੱਚ ਹੱਥ ਮਾਰੀ ਜਾਂਦੀ ਹੈ। ਨਾ ਸਨਾ, ਖੜਾ ਹੋ, ਖੜਾ ਹੋ, ਸਾ- ਸਾਰਾ ਲਿਬੜ ਗਿਆ ਤੂੰ। ਚੱਲ ਚੱਲ ਉਧਰ।
ਇਹ ਕਰਨਾ ਰੋਏ।
ਹੈਂ?
ਯੋ
ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਸਾਰਿਆਂ ਨੇ ਪੰਜ ਵਾਲੀ ਚਾਹ ਪੀ ਕੇ ਜਾਣੀ ਹੈ ਜੀ। ਆ ਦੇਖੋ ਬਣੀ ਜਾਂਦੀ ਹੈ ਚਾਹ, ਦੇਖੋ ਜੀ ਕੁਨਾਲ ਔਰ ਆ ਦੇਖੋ ਚਾਹ ਪਾਈਪਾਂ ਖਾਈ ਜਾਂਦੇ ਆ। ਤੇ ਇਹ ਪਾਈਪਾਂ ਜਿਹਨੇ ਖਾਧੀਆਂ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਅਸੀਂ ਬਚਪਨ ਦੇ ਵਿੱਚ ਪਾਈਪਾਂ ਖਾਧੀਆਂ। ਆ ਦੇਖੋ ਸਨਾ ਵੀ ਖਾਈ ਜਾਂਦੀ ਹੈ ਤੇ ਆਹ ਕੁਨਾਲ ਵੀ ਖਾਈ ਜਾਂਦਾ ਹੈ। ਤੇ ਉਧਰੋਂ ਆਪਣੇ ਪਤੀਲੀ ਰੱਖੀ ਹੋਈ ਹੈ ਜੀ, ਪੰਜ ਵਾਲੀ ਚਾਹ ਬਣੀ ਜਾਂਦੀ ਹੈ। ਹੁਣ ਆਪਾਂ ਚਾਹ ਪੀਵਾਂਗੇ ਤੇ ਤੁ- ਤੁਸੀਂ ਵੀ ਪੀ ਕੇ ਜਾਇਓ ਜੀ, ਐਵੇਂ ਨਾ ਜਾਇਓ ਜੀ। ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਤੇ ਪੀ ਕੇ ਜਾਇਓ ਸਾਰੇ ਜਣੇ। ਤੇ ਘਰ ਤਾਂ ਤੁਹਾਨੂੰ ਦਿਖਾਤਾ ਜੀ ਮੈਂ, ਤੇ ਵਧੀਆ ਬਣ ਗਿਆ ਆਪਣਾ ਘਰ। ਤੇ ਲੁੱਕ ਆ ਦੇਖੋ ਜੀ, ਲੁੱਕ ਇਹੋ ਜਿਹੀ ਬਣ ਗਈ ਤੇ ਪੂਰਾ ਹੁਣ ਜਮਾਂ ਛੰਡ ਕੱਢੀ ਪਈ ਹੈ ਜੀ ਘਰ ਦੀ। ਹਾਂ ਓਏ ਸਨਾ, ਕਿਹੋ ਜਿਹਾ ਬਣਿਆ ਦੱਸੋ, ਆਪਣਾ ਘਰ ਕਿਹੋ ਜਿਹਾ ਬਣ ਗਿਆ?
ਸੋਨਾ।
ਹੈਂ?
ਸੋਨਾ।
ਹਾਂ, ਕਿੰਨਾ ਕੁ ਸੋਹਣਾ?
ਬੋਲਾ ਸੋਨਾ।
ਅੱਛਾ, ਤੋ ਫਿਰ ਆਏ ਤਾਂ ਉਹ ਕੋਈ ਆਪਣੇ ਗਾਣਾ ਗੁਣਾ ਸੁਣਾਓ ਯਾਰ ਕੋਈ ਇੱਕ ਦਾ।
ਚੁੰਨੀ ਮੈਂ ਵੀ, ਚੁੰਨੀ ਮੈਂ ਵੀ ਚੂਮ ਲਗਾ ਚੁੰਨੀ ਮੈਂ।
ਓਏ ਕੁਨਾਲ, ਤੂੰ ਸੁਣਾ ਯਾਰ ਇੱਕ ਇੱਕ ਅੱਧਾ ਗਾਣਾ ਸੁਣਾ। ਹੂੰ ਸੁਣਾਈ।
ਮੇਰੇ ਪਿੰਡ ਦੇ ਗੇਰਾ ਮਾਰਦਾ ਵੀ ਨਾ ਪਤਾ ਤੋਂ ਫਿਰਦਾ ਨਹੀਂ ਮੈਂ ਵੀ ਦੇਖਦੀ।
ਅੱਛਾ।
ਮੇਰੇ ਪਿੰਡ ਦਾ ਗੇਰੇ ਮਾਰਦਾ ਮੁੰਡਾ ਮੈਨੂੰ ਬਤਾ ਦੋ।
ਹਾਂਜੀ ਹਾਂਜੀ। ਓ ਵਾਹ ਜੀ ਵਾਹ। ਹਾਂਜੀ।
ਨਹੀਂ ਮੈਂ ਵੀ ਦੇਖਦੀ ਖਤਮ।
ਹਾਂ। ਓਕੇ ਓਕੇ ਜੀ।
ਚੁੰਨੀ ਮੈਂ ਵੀ, ਚੁੰਨੀ ਮੈਂ ਵੀ ਵਰਗਾ ਮੈਂ ਚੁੰਨੀ ਮੈਂ ਵੀ ਦੀ ਦਾ ਗੱਡੀ ਮਾਰੀ ਗੱਡਾ ਹੱਲਾ ਸਾ ਦੀਨੀ ਯਾਰ ਅੱਛਾ ਕਰ ਕਰਦਾ।
ਹਾਂ। ਹਾਂ, ਚੱਕਰ ਨਾ ਕੱਟ, ਚੱਕਰ ਨਾ ਕੱਟ ਬੇਟਾ, ਐਂ ਡਿੱਗ ਪਏਗਾ। ਤੇ ਹੁਣ ਸਨਾ ਨੇ ਵੀ ਗਾਣੇ ਸੁਣਾਤੇ ਤੁਹਾਨੂੰ। ਆਹ ਹਾਂ।
वीडियो को लाइक करो,
ਹਾਂ, ਲਾਈਕ ਕਰੋ ਔਰ ਅੱਗੇ ਸ਼ੇਅਰ ਕਰੋ।
शेयर करो, वीडियो लाइक करो, सब्सक्राइब कर दो।
ਹਾਂ, ਠੀਕ ਹੈ। ਇਹ ਅੱਜ ਇਹ ਵਿਚਾਰੀ ਅੱਜ ਤੜਕੇ ਲੱਗੀ, ਥੱਕ ਗਈ ਹੈ ਨਾ ਅੱਜ। ਆਹ ਦੇਖੋ, ਉੱਠਿਆ ਵੀ ਨਹੀਂ ਜਾਂਦਾ ਤਾਂ ਢੋਈ ਦੁਖੀ ਜਾਂਦੀ ਹੈ ਲੱਗਦੀ ਹੈ ਨਾ।
ਥੱਕ ਗਿਆ।
ਢੋਈ ਦੁਖੀ ਜਾਂਦੀ ਹੈ।
ਹੋਰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੈਂ? ਕਿੰਨੀ ਕੁ ਜ਼ਿਆਦਾ?
ਹੈਂ?
दिन में ही पाँच बजे लागे सारा चचा।
ਅੱਛਾ, ਬਰਤਨ ਬੁਰਤਨ ਦੇ ਜਚਾਤੇ ਨੇ ਜੀ। ਆਹ ਦੇਖੋ, ਉੱਤੇ ਟਾਂਡ ਦੇ ਉੱਤੇ ਸਾਰੇ ਬਰਤਨ ਬੁਰਤਨ ਆ ਦੇਖੋ ਸਾਰੇ ਜਚਾਤੇ।
ਫਰੀਜ਼ ਫਰਾਜ।
ਤੇ ਇੱਥੋਂ ਆਹ ਸਾਰਾ, ਇੱਥੋਂ ਆਹ ਗੈਸ ਚੁੱਲ੍ਹਾ ਤੇ ਇਹ ਵੀ ਸਾਰਾ ਜਚਾਤਾ ਇੱਥੇ ਨੇ। ਤੇ ਫਰਿੱਜ ਵੀ ਇਹਨੇ ਧੋ ਕੇ ਸਮਾਰ ਕੇ ਵਧੀਆ ਸਾਰੇ ਡੰਗਾ ਬਾਹਰ ਕੱਢ ਕੇ ਰੱਖ ਰੱਖੇ। ਤੇ ਸਾਰਾ ਜੇ ਤੜ ਤੜਕੇ ਇਹ ਪੰਜ ਵਜੇ ਦੀ ਲੱਗੀ ਹੋਈ ਹੈ ਜੀ, ਪੰਜ ਵਜੇ ਪੰਜ ਵਜੇ ਉੱਠੀ ਸੀ ਮਤਲਬ ਤੜਕੇ ਇਹ, ਤੇ ਉਦੋਂ ਮੈਂ ਮੈਂ ਤਾਂ ਉੱਠਿਆ ਮਤਲਬ ਛੇ ਸਾਢੇ ਛੇ ਵਜੇ, ਤੇ ਇਹ ਪੰਜ ਵਜੇ ਉੱਠ ਕੇ ਲੱਗ ਗਈ ਸੀ ਵੀ ਅੱਜ ਇਹ ਕੰਮ ਨਿਬੇੜਨਾ ਹੈ ਤੇ ਵਿਹਲੇ ਹੋ ਜੀ ਜਮਾਂ। ਫਿਰ ਆਪਾਂ ਉਹ ਤੋਂ ਬਾਅਦ ਆਪਾਂ ਨਰਮਾ ਚੁਗਣ ਲੱਗਣਾ ਜੀ, ਤਾਂ ਕਰਕੇ। ਤੇ ਹੁਣ ਕੱਲ੍ਹ ਨੂੰ ਦਿਵਾਲੀ ਹੈ, ਪਰ ਪਤਾ ਨਹੀਂ ਪਰਸੋਂ, ਕਨਫਿਊਜ਼ ਆ ਪਤਾ ਵੀ ਕੱਲ੍ਹ ਨੂੰ ਦਿਵਾਲੀ ਹੈ ਜਾਂ ਪਰਸੋਂ ਦਿਵਾਲੀ ਹੈ। ਤੇ ਸਾਡਾ ਜਿਹੜਾ ਕੈਲੰਡਰ ਹੈ ਉਸ ਤੇ ਤਾਂ ਦੇ ਰੱਖੀ ਹੈ ਇੱਕੀ ਤਰੀਕ ਦੀ। ਉਹ ਭੌਂਦੂ ਬਣਾਈ ਜਾਂਦਾ ਮੈਨੂੰ।
ਆ ਚਾਹ ਜੁੜ ਗਈ।
ਸਨਾ ਚਾਹ ਡੰਡੋਲੇਂਗੇ ਯਾਰ, ਥੱਲੇ ਹੀ ਬੈਠੇ ਆ। ਕੀ ਚਾਹ ਦੀ ਵਾਸ਼ਨਾ ਆ ਗਈ ਸੀ ਜੀ। ਮੋਟੂ ਹੁਣ ਪਧਾਰ ਗਿਆ ਇੱਥੇ, ਉਹ ਨਾਲ ਦੀ ਨਾਲ ਜਦੋਂ ਚਾਹ ਬਣ ਗਈ ਉਦੋਂ ਹੀ ਆ ਗਿਆ ਮੋਟੂ। ਤੇ ਆ ਚਾਹ ਹੁਣ ਬਾਟੀਆਂ ਦੇ ਵਿੱਚ ਪਾਈ ਪਈ ਹੈ ਜੀ, ਆਹ ਦੇਖੋ। ਤੇ ਨਾਲ ਦੀ ਨਾਲ ਮੋਟੂ ਆ, ਮੋਟੂ ਕਿੱਧਰ ਗਿਆ ਵਾ ਤੂੰ? ਓ ਮੋਟੂ, ਓ ਮੋਟੂ, ਹੈਂ? ਆ ਪਟਾਸ ਲਿਆ ਲਿਆਈ ਬੈਠਾ ਇਹ। ਅੱਛਾ, ਹੁਣ ਪਟਾਸ ਆ ਪਟਾਸ ਚਲਾਉਂਦਾ ਜੀ ਹੁਣ। ਆਹ ਦੇਖੋ ਜੀ, ਆਹ ਬਰੂਦ ਹੈ, ਬਰੂਦ ਇਹਦੇ ਵਿੱਚ ਪਾ ਕੇ ਤੇ ਪਟਾਸ ਚਲਾਊ ਹੁਣ, ਹੈਨਾ? ਹਾਂ ਓਏ, ਤੈਨੂੰ ਆਪਣੇ ਚਾਹ ਦੀ ਵਾਸਨਾ ਆ ਗਈ ਸੀ ਹੈਂ? ਅੱਛਾ, ਆ ਦੇਖ, ਇੰਨਾ ਬਹੁਤ ਹੈ, ਇੰਨਾ ਬਹੁਤ ਹੈ ਬਸ। ਅਮਰੂਦ ਪਾ ਕੇ ਤੇ ਹੁਣ ਚਲਾਊ ਮੁੰਡਾ। ਉਹ ਉਹਦਾ ਉਧਰ ਚਲਾਈ, ਖੜਕਾ ਬਾਹਲਾ ਹੁੰਦਾ ਇਹਦਾ, ਕੰਨ ਪਾੜ ਦਿੰਦਾ, ਇੰਨਾ ਖੜਕਾ ਹੁੰਦਾ ਇਹਦਾ ਪਟਾਸ ਦਾ, ਕੰਨ ਪਾੜ ਦਿੰਦੀ ਇਹ। ਬਾਅਦ ਚ ਚੱਲਿਆ ਹਨਾ, ਬਾਅਦ ਚ ਚੱਲਿਆ ਡੰਗਾ। ਐਂ ਵੀ ਹੋ ਜਾਂਦਾ ਕਈ ਵਾਰੀ ਹਨਾ। ਇਹ ਤਾਂ ਸਤਰਕ ਰਹਿਣ ਦੀ ਜ਼ਰੂਰਤ ਹੈ ਵੀ ਇਸ 'ਚ ਤਾਂ, ਸਤਰਕ ਪੂਰਾ ਰਹਿ ਕੇ ਫੇਰ ਚਲਾਉਣਾ ਪੈਂਦਾ ਇਹਨੂੰ ਤਾਂ। ਇਹ ਪਹਿਲਾਂ ਪਟਾਕਾ ਮਿਸ ਹੋ ਗਿਆ, ਫਿਰ ਉਹ ਤੋਂ ਬਾਅਦ ਇਹਨੇ ਛੱਡਤਾ ਜਦੋਂ, ਫਿਰ ਉਹ ਦੁਬਾਰੇ ਫਿਰ ਚੱਲ ਗਿਆ ਹਨਾ।
हाँ हाँ, मैं दूसरा मारी।
ਅੱਛਾ ਅੱਛਾ, ਠੀਕ ਹੈ ਠੀਕ ਹੈ। ਹੁਣ ਦੁਬਾਰੇ ਫਿਰ ਚਲਾਊ ਮੁੰਡਾ, ਦੇਖੋ ਜੀ। ਇਸ ਤੇ ਕਿਉਂ ਮਾਰਦਾ ਹੈ? ਓ ਵਾਹ ਜੀ ਵਾਹ, ਇਹ ਤਾਂ ਮਿਸ ਪਟਾਕਾ ਜੀ ਹੋ ਗਿਆ ਹਨਾ, ਮਿਸ ਪਟਾਕਾ ਹੋ ਗਿਆ ਤਾਂ
क्या ले लिया?
ਹੈ। ਅੱਛਾ, ਉਹ ਵਿਚਾਰੇ ਚਾਹ ਵਾਸਤੇ ਡਿੱਕੀ ਨਾ, ਆਪਾਂ ਬਲੌਗ ਬਣਾਈਏ ਨੇ।
ਆ ਜਾਓ ਜੀ ਸਾਰੇ ਜਣੇ, ਚਾਹ ਪੀ ਲਓ। ਹੁਣ ਆਪਾਂ ਚਾਹ ਪੀਨੇ ਆ। ਤੇ ਓਏ ਓਏ ਸਨਾ, ਤੁਸੀਂ ਪੀ ਲਓ ਬੇਟਾ ਚਾਹ ਹੁਣ। ਬਥੇਰਾ ਟਾਈਮ ਹੋ ਗਿਆ, ਪੰਜ ਵੱਜ ਗਏ ਤੋਂ। ਹੁਣ ਉਹ ਹੋਰ ਹੋਰ ਚਲਾਊ ਬੰਦਾ ਪੜਾਕਾ। ਬਰੂਦ ਪਾਈ ਤੁਰੀ ਆਉਂਦਾ, ਪਾਈ ਤੁਰੀ ਆਉਂਦਾ ਬਰੂਦ ਆ ਦੇਖ ਪਾ। ਓ ਹੋ ਹੋ ਹੋ, ਹਾਂ, ਐ ਚ ਖੜਕਾ ਪੂਰਾ ਹੋਇਆ ਹੈ ਨਾ। ਹੂੰ, ਸਹੀ ਹੈ।
ਮੇਰੇ ਤਾਂ ਕਾਨ ਨਿਬੜ ਗਈ।
ਕੰਨ ਬੋਲੇ ਕਰ ਦਿੰਦਾ ਡੰਗਾ ਇਹ, ਹੈ ਨਾ? ਹੂੰ, ਬਸ ਹੁਣ ਰੱਖ ਦੇ ਬੰਨ ਕੇ ਨੂੰ, ਇੱਥੋਂ ਤਾਂ ਹੀ ਧੂੰਆਂ ਆ ਗਿਆ ਇੱਧਰ, ਗੰਦਾ ਧੂੰਆਂ ਇਹਦਾ। ਰੱਖ ਦੇ ਬੰਨ ਕੇ ਨੂੰ ਬਸ।
ਇਹ ਮਾਂ ਕੇ ਕੀ ਰੜਾਈ ਹੈ?
ਬਰੂਦ ਹੁੰਦਾ ਉਹ ਤਾਂ, ਹਨਾ? ਬਰੂਦ ਹੁੰਦਾ ਨਾ ਕੱਲਾ,
ਵੇਸਣ ਹੈ।
ਬੇਸਣ ਥੋੜੀ ਇਹ। ਹਾਂ, ਬੇਸਣ ਦਿਖਾਈਏ ਇੱਕ ਮਿੰਟ, ਦਿਖਾਈਏ ਇੱਕ ਮਿੰਟ। ਬੇਸਣ ਹੈਗੀ। ਹਾਂ, ਲੱਗਦਾ ਤਾਂ ਬੇਸਣ ਵਰਗਾ ਹੀ ਹੈ, ਲੱਗਦਾ ਤਾਂ ਬੇਸਣ ਵਰਗਾ ਹੀ ਹੈ ਨਾ। ਜਮਾ ਸੇਮ ਟੂ ਸੇਮ ਬੇਸਣ ਵਰਗਾ ਲੱਗਦਾ, ਪੀਲਾ ਪੀਲਾ ਜਿਵੇਂ ਹੁੰਦਾ ਨਾ ਬੇਸਣ, ਹੈ ਨਾ, ਉਵੇਂ ਉਵੇਂ ਹੀ ਲੱਗਦਾ ਬਸ। ਆ ਦੇਖੋ ਗਾਇਜ਼, ਇਹ ਟੱਬ ਦੇ ਵਿੱਚ ਖੇਡੀ ਜਾਂਦੇ ਆ ਦੇਖੋ। ਓਏ ਆ ਤੋੜ ਦੋਗੇ ਟੱਬ?
ਕੀ ਤੁੱਤਾ ਹੋ?
ਹੈਂ?
ਯੂ ਕੀ ਤੁੱਤਾ ਹੋ?
ਕਿਵੇਂ ਟੁੱਟਦਾ ਹੁੰਦਾ ਇਹ? ਲੈ ਉਹ ਮਾਰਤੀ ਅੱਖ 'ਚ। ਸੋਰਾ ਮੰਨ ਜਾਵਾ ਤੂੰ।